ਵਾਹਿਗੁਰੂ ਸਤਿਨਾਮ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਟੀ ਕਾ ਕਿਆ ਧੋਪੈ ਸੋ ਮਾਨਸ ਕੀ ਗਲੀ। ਪਉ ਆਇਆ ਦੂਰੋਂ ਜਲ ਕੀ, ਮੈਂ ਤੱਕੀ ਤੋ ਸਰਨਾਈ ਜੀਉ। ਸੋ ਕਉ ਟਲ ਗੁਰ ਸੇਵੀਐ, ਐਨ ਸਹਿ ਸੁਭਾਈ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਈ।
ਹੋਵੈ ਸਿਫਤ ਖਸਮ ਦੀ ਨੂਰ ਵਰਸੋਂ ਕੁਰਸੋਂ ਝੱਟੀਐ। ਤੋ ਡਿਠੀ ਸੱਚੀ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ ਘਰ ਪਹਿਲਾ ਅਸ਼ਟਪਦੀਆਂ। ਏਕੀ ਓੰਕਾਰ ਸਤਿਗੁਰ ਪ੍ਰਸਾਦਿ। ਸਭ ਜਗ ਜਿਨੇ ਉਪਾਇਆ ਭਾਈ, ਕਰਨ ਕਾਰਨ ਸਮਰਾਤੀ। ਜੀਉ ਪਿੰਡ ਜਿਨ ਸਾਜਿਆ ਭਾਈ, ਦੇ ਕਰ ਆਪਣੀ ਬਾਤੀ। ਸਭ ਜਗ ਜਿਨੇ ਉਪਾਇਆ ਭਾਈ, ਕਰਨ ਕਾਰਨ ਸਮਰਾਤੀ। ਜੀਉ ਪਿੰਡ ਜਿਨ ਸਾਜਿਆ ਭਾਈ, ਦੇ ਕਰ ਆਪਣੀ ਬਾਤੀ। ਕਿਨ ਕਹੀਐ ਕਿਉ ਦੇਖੀਐ ਭਾਈ, ਕਰਤਾ ਏਕ ਕਾਥੀ। ਗੁਰ ਗੋਬਿੰਦ ਸਲਾਹੀਐ ਭਾਈ, ਜਿਸ ਤੀ ਜਾਪੈ ਤਾਤੀ। ਮੇਰੀ ਮਨ ਜਪੀਐ ਹਰ ਭਗਵੰਤ, ਨਾਮ ਦਾਨ ਦੀ ਜਨ ਆਪਣੇ ਦੂਖ ਦਰਦ ਕਾ ਹੰਤਾ। ਰਹਾਉ। ਜਾ ਕੀ ਘਰ ਸਭ ਕਿਸੈ ਭਾਈ, ਨੌ ਨਿਧ ਭਰੀ ਭੰਡਾਰ। ਤਿਸ ਕੀ ਕੀਮਤ ਨਾ ਪਵੈ ਭਾਈ, ਊਚਾ ਅਗਮ ਅਪਾਰ। ਜੀ ਜੰਤ ਪ੍ਰਤਪਾਲਦਾ ਭਾਈ, ਨਿਤ ਨਿਤ ਕਰਦਾ ਸਾਰ। ਸਤਿਗੁਰ ਪੂਰਾ ਭੇਟੀਐ ਭਾਈ, ਸ਼ਬਦ ਮਿਲਾਵਨਹਾਰ। ਸੱਚੀ ਚਰਨ ਸੇਵੀਐ ਭਾਈ, ਭਰਮ ਪਉ ਨਾਸੀ। ਮਿਲ ਸੰਤ ਸਵਾ ਮਨ ਮਾਂਜੀਐ ਭਾਈ, ਹਰ ਕੀ ਨਾਮ ਨਿਵਾਸੀ। ਮਿਟੇ ਅੰਧੇਰਾ ਗਿਆਨ ਤਾ ਭਾਈ, ਕਮਲ ਹੋਵੈ ਪਰਗਾਸੀ। ਗੁਰ ਵਚਨੀ ਸੂਖ ਉਪਜੈ ਭਾਈ, ਸਫਲ ਸਤਿਗੁਰ ਪਾਸੀ। ਮੇਰਾ ਤੇਰਾ ਛੋਡੀਐ ਭਾਈ, ਹੋਈਐ ਸਭ ਕੀ ਧੂਰ। ਘਰ ਘਰ ਬ੍ਰਹਮ ਪਸਾਰਿਆ ਭਾਈ, ਪੇਕੇ ਸੁਣੇ ਹਜੂਰ। ਜਿਤ ਦਿਨ ਬਿਸਰੈ ਪਾਰ ਬ੍ਰਹਮ ਭਾਈ, ਤਿਤ ਦਿਨ ਮਰੀਐ ਝੂਰ। ਕਰਨ ਕਰਾਵਨ ਸਮਰੱਥੋ ਭਾਈ, ਸਰਬ ਕਲਾ ਭਰਪੂਰ। ਪ੍ਰੇਮ ਪਦਾਰਥ ਨਾਮੈ ਭਾਈ, ਮਾਇਆ ਮੋਹ ਬਿਨਾਸੀ। ਤੇ ਭਾਵੈ ਤਾਂ ਮੇਲ ਲੈ ਭਾਈ, ਹਿਰਦੇ ਨਾਮ ਨਿਵਾਸੀ। ਗੁਰਮੁਖ ਕਮਲ ਪਰਗਾਸੀਐ ਭਾਈ, ਹਿਰਦੈ ਹੋਵੇ ਪਰਗਾਸ। ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ, ਮੌਲਿਆ ਧਰਤ ਆਕਾਸੀ। ਗੁਰ ਪੂਰੈ ਸੰਤੋਖਿਆ ਭਾਈ, ਐਨਸ ਲਾਗਾ ਭਾਉ। ਰਸਨਾ ਰਾਮ ਰਵੈ ਸਦਾ ਭਾਈ, ਸਾਚਾ ਸਾਧ ਸੁਭਾਉ। ਕਰਨੀ ਸੁਣ ਸੁਣ ਜੀਵੀਐ ਭਾਈ, ਨਿਹਚਲ ਪਾਇਆ ਥਾਉ। ਜਿਸ ਪ੍ਰਤੀਤ ਨ ਆਵੇ ਭਾਈ, ਸੋ ਜੀਅੜਾ ਜਲ ਜਾਉ। ਬਹੁ ਗੁਣ ਮੇਰੀ ਸਾਹਿਬ ਭਾਈ, ਹਉ ਤਿਸ ਕੇ ਬਲ ਜਾਉ। ਓ ਨਿਰਗੁਣਿਆਰੀ ਪਾਲਦਾ ਭਾਈ, ਦੀਨ ਤਾਵੈ ਥਾਉ। ਰਿਜਕ ਸਵਾਈ ਸਾਸ ਸਾਸ ਭਾਈ, ਗੂੜਾ ਜਾ ਕਾ ਨਾਉ। ਜਿਸ ਗੁਰ ਸਾਚਾ ਭੇਟੀਐ ਭਾਈ, ਪੂਰਾ ਤਿਸ ਕਰਮਾਉ। ਤਿਸ ਬਿਨ ਘੜੀ ਨ ਜੀਵੀਐ ਭਾਈ, ਸਰਬ ਕਲਾ ਭਰਪੂਰ। ਸਾਸ ਗਰਾਸ ਨ ਬਿਸਰੈ ਭਾਈ, ਪੇਖੋ ਸਦਾ ਹਜੂਰ।
ਸਾਧੂ ਸੰਗ ਮਿਲਾਇਆ ਭਾਈ, ਸਭ ਰਿਆ ਭਰਪੂਰ। ਜਿਨਾ ਪ੍ਰੀਤ ਨ ਲੱਗੀਐ ਭਾਈ, ਸੇ ਨਿਤ ਨਿਤ ਮਰਤੈ ਝੂਰ ਝੂਰ। ਆਂਚਲ ਲਾਏ ਤਰਾਇਆ ਭਾਈ, ਭਵਜਲ ਦੁਖ ਸੰਸਾਰ। ਕਰ ਕਿਰਪਾ ਨਦਰ ਨਿਹਾਲਿਆ ਭਾਈ, ਕੀ ਤੋਣ ਅੰਗ ਪਾਰ। ਮਨ ਤਨ ਸੀਤਲ ਹੋਇਆ ਭਾਈ, ਭੋਜਨ ਨਾਮ ਅਪਾਰੀ। ਮਨ ਤਨ ਸੀਤਲ ਹੋਇਆ ਭਾਈ, ਭੋਜਨ ਨਾਮ ਆਧਾਰ। ਨਾਨਕੀ ਤੇ ਸਰਨਾਗਤੀ ਪਾਈ, ਸੀ ਕਿਲਵੇ ਕਾਟਣ ਹਾਰੀ। ਕਰ ਕਿਰਪਾ ਨਦਰ ਨਿਹਾਲਿਆ ਭਾਈ, ਕੀ ਤੋਣ ਅੰਗ ਪਾਰੀ। ਮਨ ਤਨ ਸੀਤਲ ਹੋਇਆ ਭਾਈ, ਭੋਜਨ ਨਾਮ ਆਧਾਰ। ਨਾਨਕ ਤਿਸੀ ਸਰਨਾਗਤੀ ਪਾਈ, ਜੀ ਕਿਲਵੈ ਕਾਟਣ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।